ਦੋ ਸਾਲਾਂ ਦੀ ਬੱਚੀ ਹੈ ਜੀ ਉਹ, ਤੇ ਐ ਮਾੜਾ ਜਿਹਾ ਕੀਤਾ ਸੀ ਉਹਨਾਂ ਨੇ, ਦੇਬੂ ਨੇ ਬੜੀ ਗੰਦੀ ਉਹਨੂੰ ਬੱਚੀ ਨੂੰ ਗਾਲ ਕੱਢੀ ਆ।
ਮੈਂ ਮੰਮੀ ਦੇ ਫਿਰ ਦੁਆਲੇ ਹੋ ਕੇ ਉਹਨਾਂ ਦੇ ਸਿਰ ਸੁਰ ਪਾੜਿਆ ਹੈਗਾ ਮੰਮਾ ਦਾ ਮੇਰੇ ਦਾ, ਤੇ ਮੈਂ ਸਾਈਡ ਤੇ ਹੋ ਕੇ ਵੀਡੀਓ ਬਣਾਉਣ ਲੱਗੀ। ਜਦੋਂ ਮੈਂ ਵੀਡੀਓ ਬਣਾਉਣ ਲੱਗੀ, ਮੇਰੇ ਹੱਥੋਂ ਫੋਨ ਖੋਹ ਕੇ ਦੇਬੂ ਭੱਜ ਗਿਆ।
ਦੋ ਸਾਲਾਂ ਦੀ ਬੱਚੀ ਸੀ ਜਿਸ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਕਿ ਸਾਹਮਣੇ ਖੜੀ ਕੁੜੀ ਤੋਂ ਵੀ ਸੁਣੀਆਂ ਨਹੀਂ ਗਈਆਂ। ਤੇ ਜਦੋਂ ਉਸਨੇ ਕਿਹਾ ਕਿ ਐਵੇਂ ਉਹ ਤਾਂ ਛੋਟੀ ਜਿਹੀ ਬੱਚੀ ਹੈ, ਉਸ ਨੂੰ ਕਿਉਂ ਇੰਨਾ ਮਾੜਾ ਬੋਲ ਰਹੇ ਹੋ, ਤਾਂ ਉਸ ਤੋਂ ਬਾਅਦ ਤੈਸ਼ 'ਚ ਆ ਕੇ ਕੁੱਟਮਾਰ ਕੀਤੀ ਪਰਿਵਾਰ ਦੀ, ਸਿਰ ਤੱਕ ਪਾੜ ਦਿੱਤੇ ਤੇ ਫਿਰ ਹਸਪਤਾਲ ਪਹੁੰਚਾਇਆ। ਪਰ ਮਾਮਲਾ ਹੋਰ ਵੀ ਗੰਭੀਰ ਹੈ, ਜਿੱਥੇ ਪਰਿਵਾਰ ਦੇ ਇਲਜ਼ਾਮ ਨੇ ਕਿ ਪੁਲਿਸ ਕੋਈ ਐਕਸ਼ਨ ਨਹੀਂ ਕਰ ਰਹੀ, ਕਿਉਂਕਿ ਜੋ ਦੂਸਰਾ ਕੁੱਟਮਾਰ ਕਰਨ ਵਾਲਾ ਪਰਿਵਾਰ ਹੈ ਉਹ ਨਸ਼ਾ ਵੇਚਦਾ ਹੈ ਤੇ ਨਾਲੋਂ ਨਾਲ ਉਹਨਾਂ ਦੇ ਵੱਲੋਂ ਚੜੇ ਮਹੀਨੇ ਪੁਲਿਸ ਨੂੰ ਪੈਸੇ ਦਿੱਤੇ ਜਾਂਦੇ ਨੇ, ਜਿਸ ਕਾਰਨ ਪੁਲਿਸ ਵੀ ਕੋਈ ਐਕਸ਼ਨ ਕਰਕੇ ਰਾਜ਼ੀ ਨਹੀਂ ਤੇ ਇਸ ਬੱਚੀ ਦੇ ਨਾਲ ਜੋ ਘਟਨਾ ਵਾਪਰੀ ਹੈ ਉਸ ਦਾ ਵੀ ਕੋਈ ਲਿਹਾਜ਼ ਨਹੀਂ ਕੀਤਾ ਗਿਆ। ਜੇਕਰ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਇਹ ਅੰਮ੍ਰਿਤਸਰ ਦਾ ਮਾਮਲਾ ਹੈ, ਜਿੱਥੇ ਦੋ ਸਾਲਾਂ ਦੀ ਇੱਕ ਬੱਚੀ ਆਪਣਾ ਹੀ ਖੇਡ ਰਹੀ ਸੀ ਘਰ ਦੇ ਬਾਹਰ, ਜਿਵੇਂ ਖੇਡਦੇ ਹੁੰਦੇ ਨੇ ਬੱਚੇ, ਤਾਂ ਐਸੇ 'ਚ ਬੱਚੀ ਨੇ ਇੱਕ ਹੱਥ ਚੱਕਿਆ। ਜਿਵੇਂ ਹੁਣ ਹੱਥ ਕਈ ਵਾਰ ਬੱਚੇ ਵੈਸੇ ਹੀ ਉਹਨਾਂ ਦੀ ਆਦਤ ਹੁੰਦੀ ਹੈ ਕਿ ਜੇ ਕਿਸੇ ਨੂੰ ਦੇਖਦੇ ਨੇ ਕੋਈ ਨਾ ਕੋਈ ਇਸ਼ਾਰਾ ਕਰ ਹੀ ਦਿੰਦੇ ਨੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਦੀ ਉਸ ਬੱਚੀ ਦੇ ਲਈ, ਕੇਵਲ ਦੋ ਸਾਲ ਦੀ ਬੱਚੀ ਇੱਥੇ ਯਾਦ ਰੱਖਿਆ ਜਾਏ, ਉਸ ਦੇ ਲਈ ਵਰਤੋਂ ਕੀਤੀ ਗਈ। ਤੇ ਫਿਰ ਜਦੋਂ ਉਸ ਬੱਚੀ ਦੇ ਨਾਲ ਖੜੀ ਉਸ ਦੀ ਜੋ ਇੱਕ ਲੜਕੀ ਸੀ, ਉਸ ਦੀ ਜੋ ਕਿਹਾ ਜਾ ਰਿਹਾ ਕਿ ਭੈਣ ਹੀ ਲੱਗਦੀ ਹੈ ਰਿਸ਼ਤੇ ਦੇ ਵਿੱਚ, ਉਸ ਲੜਕੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਐਦਾਂ ਕਾਹਤੇ ਬੋਲ ਰਹੇ ਹੋ, ਤਾਂ ਉਲਟਾ ਉਸ ਲੜਕੀ ਨੂੰ ਵੀ ਕਾਫੀ ਜ਼ਿਆਦਾ ਬੋਲਣ ਲੱਗ ਗਏ, ਕਾਫੀ ਜ਼ਿਆਦਾ ਗਾਲੀ ਗਲੋਚ ਹੋਏ ਆਪਸ ਦੇ ਵਿੱਚ। ਤੇ ਜੋ ਇਸ ਲੜਕੀ ਦਾ ਅੱਗੇ ਪਿਤਾ ਸੀ ਫਿਰ ਉਸ ਨੂੰ ਖਿੱਚ ਕੇ ਅੰਦਰ ਲੈ ਗਿਆ ਕਿ ਚਲੋ ਲੜਾਈ ਨਹੀਂ ਕਰਨੀ ਐਦਾਂ, ਚਲੋ ਇਹ ਦਿਨ ਤਾਂ ਗੱਲ ਆਈ ਗਈ ਹੋਗੀ। ਪਰ ਇਹ ਜੋ ਪਰਿਵਾਰ ਸੀ ਬਾਅਦ ਚ ਥਾਣੇ ਗਿਆ ਫਿਰ ਸ਼ਿਕਾਇਤ ਕਰਨ ਦੇ ਲਈ, ਪਰ ਮਗਰੀ ਫਿਰ ਜੋ ਇਹ ਪਰਿਵਾਰ ਹੈ ਜਿਸ ਤੇ ਨਸ਼ਾ ਵੇਚਣ ਦੇ ਇਲਜ਼ਾਮ ਨੇ ਤੇ ਜਿਨ੍ਹਾਂ ਨੇ ਗਾਲਾਂ ਕੱਢੀਆਂ ਨੇ, ਉਹ ਫਿਰ ਪਹੁੰਚ ਗਿਆ ਥਾਣੇ ਤੇ ਆਪਣੀਆਂ ਮਹਿਲਾਵਾਂ ਨੂੰ ਲੈ ਕੇ ਪਹੁੰਚਿਆ ਥਾਣੇ ਦੇ ਵਿੱਚ, ਜਿਨ੍ਹਾਂ ਦੀਆਂ ਅੱਗੇ ਮਹਿਲਾਵਾਂ ਦੇ ਵੱਲੋਂ ਫਿਰ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਧੱਕਾ ਕਰਕੇ ਪਹਿਲਾਂ ਆਪਣੀ ਰਿਪੋਰਟ ਲਿਖਾਈ ਕਿ ਪਹਿਲਾਂ ਅਸੀਂ ਆਪਣੀ ਰਿਪੋਰਟ ਲਿਖਾਵਾਂਗੇ ਤੇ ਫਿਰ ਜੋ ਹੈ ਇਹ ਜੋ ਪੀੜਤ ਪਰਿਵਾਰ ਹੈ ਫਿਰ ਇਹਨਾਂ ਦੀ ਰਿਪੋਰਟ ਪੁਲਿਸ ਨੇ ਲਿਖੀ ਹੈ। ਤੇ ਐਸੇ 'ਚ ਜਦੋਂ ਥਾਣੇ 'ਚੋਂ ਬਾਹਰ ਜਾ ਰਹੇ ਸੀ ਉਦੋਂ ਰਾਹ ਦੇ ਵਿੱਚ ਘੇਰ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਜਿਸ ਦੇ ਵਿੱਚ ਮਾਂ ਦਾ ਸਿਰ ਬੁਰੀ ਤਰ੍ਹਾਂ ਪਾਟ ਗਿਆ, ਉਸ ਦੇ ਸਿਰ ਦੇ ਵਿੱਚੋਂ ਖੂਨ ਨਿਕਲਿਆ, ਬੱਚੀ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਜੋ ਦੂਸਰੀ ਲੜਕੀ ਸੀ, ਤੇ ਜੋ ਦੋ ਸਾਲਾਂ ਦੀ ਮਾਸੂਮ ਲੜਕੀ ਹੈ ਉਹ ਬੱਚੀ ਵੀ ਬਹੁਤ ਜ਼ਿਆਦਾ ਇਸ ਦੌਰਾਨ ਸਹਿਮ ਗਈ ਇਸ ਸਾਰੀ ਘਟਨਾ ਤੋਂ ਬਾਅਦ। ਪਰ ਪਰਿਵਾਰ ਦੇ ਇਲਜ਼ਾਮ ਨੇ ਕਿ ਪੁਲਿਸ ਐਕਸ਼ਨ ਕਰਨਾ ਤਾਂ ਦੂਰ ਦੀ ਗੱਲ, ਉਲਟਾ ਉਹਨਾਂ ਨੂੰ ਹੀ ਤੰਗ ਕਰ ਰਹੀ ਹੈ, ਕਿਉਂਕਿ ਹਸਪਤਾਲ ਲਿਜਾਣ ਦੀ ਵਾਰੀ ਜਦੋਂ ਕਿਹਾ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈ, ਇਸ ਤਰੀਕੇ ਨਾਲ ਸਾਡੇ ਤੇ ਹਮਲਾ ਕੀਤਾ ਗਿਆ, ਤਾਂ ਉਲਟਾ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਤੁਸੀਂ ਖੁਦ ਹੀ ਜਾਓ, ਅਸੀਂ ਤੁਹਾਨੂੰ ਨਹੀਂ ਲਿਜਾਉਣ ਵਾਲੇ ਉੱਥੇ ਹਸਪਤਾਲ ਦੇ ਵਿੱਚ। ਇਹ ਇਲਜ਼ਾਮ ਪਰਿਵਾਰ ਨੇ ਲਗਾਏ ਨੇ। ਜਦੋਂ ਹਸਪਤਾਲ ਲੈ ਕੇ ਗਏ ਤਾਂ ਉਹਨਾਂ ਕਿਹਾ ਕਿ ਤੁਸੀਂ ਖੁਦ ਹੀ ਜਾਓ, ਅਸੀਂ ਤੁਹਾਨੂੰ ਨਹੀਂ ਲੈ ਕੇ ਜਾਵਾਂਗੇ। ਇਲਜ਼ਾਮ ਪਰਿਵਾਰ ਨੇ ਲਗਾਏ ਨੇ। ਹੁਣ ਇਸ ਪਰਿਵਾਰ ਨੇ ਪੁਲਿਸ ਤੇ ਵੀ ਇਲਜ਼ਾਮ ਲਗਾਏ ਨੇ ਕਿ ਪੁਲਿਸ ਉਹਨਾਂ ਤੋਂ ਪੈਸੇ ਲੈਂਦੀ ਹੈ, ਇਸ ਲਈ ਕੋਈ ਕਾਰਵਾਈ ਨਹੀਂ ਕਰਦੀ, ਕਿਉਂਕਿ ਕੁੱਟਮਾਰ ਤੋਂ ਬਾਅਦ ਦੇ ਵਿੱਚ ਵੀ ਜਦੋਂ ਉਹਨਾਂ ਕਿਹਾ ਕਿ ਸਾਨੂੰ ਖਤਰਾ ਹੈ ਤੇ ਐਸੇ 'ਚ ਹਸਪਤਾਲ ਸਾਨੂੰ ਨਾਲ ਲੈ ਕੇ ਜਾਓ, ਤਾਂ ਪੁਲਿਸ ਨੇ ਕਹਿ ਦਿੱਤਾ ਕਿ ਖੁਦ ਹੀ ਹਸਪਤਾਲ ਪਹੁੰਚੋ, ਅਸੀਂ ਤੁਹਾਡੇ ਨਾਲ ਨਹੀਂ ਜਾਵਾਂਗੇ, ਜਿਸ ਕਾਰਨ ਪਰਿਵਾਰ ਨੂੰ ਖਤਰਾ ਪੈਦਾ ਹੋ ਰੱਖਿਆ। ਇਹ ਘਟਨਾ ਤੋਂ ਬਾਅਦ ਹੁਣ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਐਸੀਆਂ ਘਟਨਾਵਾਂ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ। ਇੱਕ ਤਾਂ ਨਸ਼ਾ ਵੇਚਣ ਦਾ ਮੁੱਦਾ ਆਪਣੇ ਆਪ 'ਚ ਕਾਫੀ ਗੰਭੀਰ ਹੈ ਤੇ ਦੂਸਰਾ ਨਸ਼ੇ ਦੇ ਨਾਲ ਜੋੜ ਕੇ ਐਸੇ ਵਿਅਕਤੀਆਂ ਤੇ ਕੋਈ ਕਾਰਵਾਈ ਨਾ ਕਰਨਾ ਸਵਾਲੀਆ ਚਿੰਨ੍ਹ ਜ਼ਰੂਰ ਖੜੇ ਕਰਦਾ ਹੈ ਤੇ ਇਸ ਤੇ ਕੀ ਐਕਸ਼ਨ ਹੁੰਦਾ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਐਸੇ 'ਚ ਪਰਿਵਾਰ ਦਾ ਤੇ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਝਗੜਾ ਹੋਇਆ ਜੀ, ਕੀ ਕਾਰਨ ਕੀ ਹੈ?
ਸਰ, ਬੱਚੀ ਦੇ ਕਾਰਨ ਹੋਇਆ, ਛੋਟੀ ਜਿਹੀ ਬੱਚੀ ਸੀਗੀ ਤੇ ਉਹ ਸਰ ਖੇਡਣ ਦੀ ਸੀ ਬਾਹਰ ਤੇ ਇਹ ਲੰਘਣ ਦੇ ਸੀਗੇ, ਇਹਨਾਂ ਦੇ ਨਾਲ ਵੀ ਉਹਨਾਂ ਦਾ ਬੇਟਾ ਛੋਟਾ ਜਿਹਾ ਹੈਗਾ ਸੀ, ਤੇ ਉਹ ਬੱਚੀ ਨੇ ਰੇਤ ਫੜ ਕੇ ਤੇ ਉਹਨੇ ਮਾੜਾ ਜਿਹਾ ਹੀ ਹੈ, ਦੋ ਸਾਲਾਂ ਦੀ ਬੱਚੀ ਹੈ ਜੀ ਉਹ, ਤੇ ਐ ਮਾੜਾ ਜਿਹਾ ਕੀਤਾ ਸੀ ਉਹਨਾਂ ਨੇ, ਤੇ ਦੇਬੂ ਨੇ ਬੜੀ ਗੰਦੀ ਉਹਨੂੰ ਬੱਚੀ ਨੂੰ ਗਾਲ ਕੱਢੀ ਆ, ਤੇ ਕੁੜੀ ਨੇ ਸੁਣ ਲਿਆ ਸੀ ਉਹਨਾਂ ਨੇ, ਤੇ ਕੁੜੀ ਕਹਿੰਦੀ ਵੀ ਅੰਕਲ ਏਦਾਂ ਗਾਲ ਕੱਢੀ ਜੇ ਤੁਸੀਂ, ਉਹ ਤੇ ਛੋਟੀ ਜਿਹੀ ਬੱਚੀ ਜੇ, ਤੁਸੀਂ ਸਿਆਣੇ ਜੇ।
ਹੂੰ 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 ਕਿੰਨੇ ਸਾਲ ਦੀ ਬੱਚੀ ਹੈ? ਹੂੰ ਹਾਂ
ਤੇ ਉਹ ਫਿਰ ਉਹਦੇ ਵੀ ਗਲ ਪੈ ਗਿਆ ਜੀ, ਤੇ ਮੁੜ ਕੇ ਫਿਰ ਉਹ ਹੱਥੀਂ ਪੈਣ ਲੱਗਿਆ ਤੇ ਦਵਾ ਦਵਾ ਆਪਣੇ ਪਿਓ ਨੂੰ ਇਹਨਾਂ ਨੇ ਅੰਦਰ ਵੜ ਲਿਆ, ਬੂਹਾ ਢੋ ਲਿਆ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਅਸੀਂ ਥਾਣੇ ਚਲੇ ਗਏ ਸੀ।
ਹੂੰ
ਇਹ ਸਾਡੇ ਮਗਰ ਹੀ ਆ ਗਈ ਆ, ਕੁੜੀਆਂ ਲੈ ਕੇ ਆ ਗਏ ਆ, ਤੇ ਜੀ ਕੁੜੀਆਂ ਲੈ ਕੇ ਥਾਣੇ ਆ ਗਏ।
ਹੂੰ
ਉਸ ਤੋਂ ਬਾਅਦ ਇਹ ਰੌ- ਰੌਲਾ ਪਾਉਣ ਲੱਗੀ, ਗਾਲਾਂ ਕੱਢਣ ਲੱਗੀ ਵੀ ਮੈਨੂੰ ਕਿਹੜਾ ਪੁਲਿਸ ਵਾਲੇ ਗੋਲੀ ਮਾਰ ਦੇਣਗੇ ਤੇ ਮੇਰਾ ਕੀ ਕਰ ਲੈਣਗੇ, ਤੇ ਮੇਰੀ ਕੰਪਲੇਂਟ ਪਹਿਲਾਂ ਲਿਖੋ।
ਹੂੰ
ਤੇ ਉਹਨਾਂ ਨੇ ਸਰ ਫਿਰ ਕੰਪਲੇਂਟ ਉਹਨਾਂ ਦੀ ਪਹਿਲਾਂ ਲਿਖੀ ਆ, ਬਾਅਦ 'ਚ ਸਾਡੀ ਵੀ ਕੰਪਲੇਂਟ ਲਿਖ ਕੇ ਸਾਨੂੰ ਕਹਿੰਦੇ ਵੀ ਤੁਸੀਂ ਜਾਓ, ਅਸੀਂ ਆਪੇ ਸਮਝਾ ਦਾਂਗੇ, ਸਾਡੇ ਨਾਲ ਉਹ ਨਹੀਂ ਆਏ।
ਅੱਛਾ। ਹੂੰ ਹੂੰ ਤੁਸੀਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਡੇ ਨਾਲ ਚੱਲੋ, ਸਾਨੂੰ ਮਾਲੀ ਜਾਨੀ ਦਾ ਨੁਕਸਾਨ ਹੋ ਸਕਦਾ?
ਹਾਂਜੀ, ਬਹੁਤ ਕਿਹਾ ਜੀ। ਉਹ ਕਹਿੰਦੇ ਕਿ ਤੁਸੀਂ ਜਾਓ, ਅਸੀਂ ਆਪੇ ਸਮਝਾ ਦਾਂਗੇ, ਇੱਕ ਵਾਰੀ ਤੁਹਾਨੂੰ ਕਿਹਾ ਜੀ ਤੁਸੀਂ ਜਾਓ।
ਕੀ ਕਹਿੰਦਾ ਫਿਰ ਪੁਲਿਸ ਵਾਲਾ? ਹੂੰ
ਤੇ ਅਸੀਂ ਸਰ ਉਹਨਾਂ ਦੇ ਕਹਿਣ ਤੋਂ ਆ ਗਏ ਜੇ। ਇਹਨਾਂ ਨੇ ਪਹਿਲੀ ਪਲੈਨਿੰਗ ਬਣਾਈ ਸੀ ਕਿ ਇਹ ਰਾਹ ਦੇ ਉੱਤੇ ਰੋਡ ਤੇ ਹੀ ਖਲੋਤੇ ਨੇ, ਸਾਨੂੰ ਹਜੇ ਅਸੀਂ ਘਰ ਦੇ।
ਕਿੰਨੇ ਜਾਣੇ ਸੀਗੇ ਤੁਸੀਂ?
ਇਹ ਅੱਠ ਸੱਤ ਜਣੇ ਸੀ ਸਰ, ਤੇ ਅੱਠ ਸੱਤ ਜਣੇ ਸੀ।
ਹੂੰ
ਉੱਥੇ ਮੈਂ ਹਜੇ ਗੱਡੀ ਤੋਂ ਉਤਰਨ ਹੀ ਲੱਗੀ ਆ ਸਰ, ਉਹਨਾਂ ਨੇ ਦਵਾ ਦਵ ਪਹਿਲੇ ਹੀ ਸਾਡੇ ਤੇ ਹਮਲਾ ਕੀਤਾ, ਬੜਾ ਹੀ ਸਾਨੂੰ ਮਾਰਿਆ ਵਾ, ਬਹੁਤ ਹੀ ਜ਼ਿਆਦਾ ਦੋਵਾਂ ਜਣੀਆਂ ਨੂੰ ਕੁੱਟਿਆ।
ਉਹਨਾਂ ਕੋਲ ਹਥਿਆਰ ਵੀ ਸੀਗੇ?
ਹਾਂਜੀ, ਉਹ ਹਥਿਆਰ ਹੈਗੇ ਸੀ, ਤਾਂ ਹੀ ਮੇਰਾ ਸਿਰ ਸੁਰ ਪਾਟਿਆ ਵਾ, ਕੁਛ ਮਾਰਿਆ ਮੈਨੂੰ। ਮੁੜ ਕੇ ਸਾਡੇ ਤੇ ਮੈਨੂੰ ਹਾਂ ਹੋਸ਼ ਹੀ ਨਹੀਂ ਕਿ ਕੀ ਸਾਨੂੰ ਕਰਨ ਦੇ, ਮੇਰੇ ਲਹੂ ਬੜਾ ਵਗਣ ਲੱਗ ਗਿਆ, ਮੇਰੀ ਕੁ- ਕੁੜੀ ਦੇ ਗੁੰਮ ਸੱਟਾਂ ਲੱਗੀਆਂ ਨੇ, ਪੇਟ ਤੇ ਲੱਗੀਆਂ ਨੇ।
ਹੂੰ
ਤੇ ਸਰ ਫਿਰ ਹਾਂਜੀ, ਬਚਾਉਣ ਵਾਸਤੇ ਕੁੜੀ ਆਈ, ਉਹ ਵੀ ਵੱਡੀ।
ਤੁਹਾਨੂੰ ਬਚਾਉਣ ਵਾਸਤੇ ਕੁੜੀ ਆਈ ਸੀਗੀ ਤੁਹਾਨੂੰ? ਤੇ ਉਹਦੇ ਨਾਲ ਵੀ ਕੁਛ ਕੀਤਾ?
ਹਾਂਜੀ, ਉਹ ਬਚਾਉਣ ਵਾਸਤੇ ਆਈ, ਉਹਨੂੰ ਵੀ ਫੜ ਲਿਆ ਉਹਨਾਂ ਨੇ ਤੇ ਉਹਨੂੰ ਵੀ ਕੁੱਟਿਆ, ਤੇ ਸਾਰਿਆਂ ਨੂੰ ਇਹਨਾਂ ਨੇ ਕੁੱਟ ਛੱਡਿਆ। ਮੁੜ ਕੇ ਸਰ ਅਸੀਂ ਸੱਟ ਲੱਗਣ ਤੋਂ ਬਾਅਦ ਵੀ ਥਾਣੇ ਗਏ ਜੇ। ਜਦੋਂ ਥਾਣੇ ਗਏ, ਇਹਨਾਂ ਨੇ ਸਾਡੇ ਮਗਰ ਦਾਤਰ ਲੈ ਕੇ ਤੇ ਸਾਡਾ ਬੈਗ, ਗੱਡੀ, ਹਾਂ ਗੱਡੀ ਲਾਈ ਸਾਡੇ ਮਗਰ।
ਥਾਣੇ ਤੱਕ ਆਏ ਸੀਗੇ? ਹੂੰ
ਉਤੋਂ ਥਾਣੇ ਤੋਂ ਅਸੀਂ ਥਾਣੇ ਦੇ ਵੜ ਗਏ। ਇਹਨਾਂ ਨੇ ਫਿਰ ਫਿਰ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਬਾਹਰ ਨਿਕਲ ਜਿਓ, ਤੁਸੀਂ ਨਾ ਸੌਂਦੇ ਹੋ ਨਾ ਸੌਣ ਦਿੰਦੇ ਹੋ, ਤੇ ਤੁਸੀਂ ਅੱਧੀ ਰਾਤ ਆਣ ਕੇ ਰੌਲਾ।
ਕਿਹਦੇ ਕਿਹਦੇ ਵੱਲੋਂ ਕਹਿ ਗਈ ਜੀ ਇਹ ਗੱਲ?
ਹਾਂਜੀ, ਪੁਲਿਸ ਵਾਲੇ ਕਹਿੰਦੇ ਸੀ ਵੀ ਤੁਸੀਂ ਅੱਧੀ ਰਾਤ ਆ ਜਾਂਦੇ ਜੇ, ਪਹਿਲਾਂ ਮਤਲਬ ਲੜਾਈਆਂ ਕਰਦੇ, ਫਿਰ ਤੁਸੀਂ ਸਾਨੂੰ ਵੀ ਨਹੀਂ ਸੌਣ ਦਿੰਦੇ ਜੇ, ਤੇ ਬਾਹਰ ਨਿਕਲੋ ਇੱਥੋਂ।
ਪੁਲਿਸ ਵਾਲੇ ਵੱਲੋਂ? ਹੂੰ ਹੂੰ
ਇੱਦਾਂ ਉਹ ਪੁਲਿਸ ਵਾਲੇ ਕਹਿ ਰਹੇ ਸੀਗੇ। ਅਸੀਂ ਮੈਂ ਰੋਣ ਡਈ ਹਾਂ ਤੇ ਮੁੜ ਕੇ ਸਰ ਮੈਂ ਬੜਾ ਰੋਈ ਕਿ ਮੇਰੇ ਹੁਣ ਇੰਨੀਆਂ ਸੱਟਾਂ ਲਿਖੀਆਂ ਲੱਗੀਆਂ ਜੇ, ਤੇ ਮੈਂ ਕਿਹਾ ਸਾਡੀ ਸੁਣਵਾਈ ਨਹੀਂ ਕਰਦੇ। ਤੇ ਉਹ ਕਹਿੰਦੇ ਵੀ ਅਸੀਂ ਆਪੇ ਪੁਲਿਸ ਵਾਲੇ ਭੇਜਦੇ ਹਾਂ ਤੇ ਫੜ ਲੈਣ।
ਤੇ ਡਾਂਟ ਕੱਟ ਕੇ ਦਿੱਤਾ ਸੀਗਾ ਤੁਹਾਨੂੰ?
ਹਾਂਜੀ।
ਜਦੋਂ ਮੈਡੀਕਲ ਕਰਾਉਣ ਵਾਸਤੇ ਦੇ
ਹਾਂਜੀ, ਫਿਰ ਮੈਡੀਕਲ ਕਰਾਉਣ ਵਾਸਤੇ ਅਸੀਂ ਆਖਿਆ ਵੀ ਤੁਸੀਂ ਸਾਡੇ ਨਾਲ ਚੱਲੋ ਤੇ ਅਸੀਂ ਇਕੱਲੇ ਜਾਵਾਂਗੇ, ਸਾਨੂੰ ਖਤਰਾ ਜੇ। ਤੇ ਉਹ ਕਹਿੰਦੇ ਕਿ ਨਾਲ ਨਹੀਂ ਅਸੀਂ ਜਾ ਸਕਦੇ, ਅਸੀਂ ਤੁਹਾਨੂੰ ਘਰ ਤੱਕ ਛੱਡ ਆਉਂਦੇ ਹਾਂ, ਅੱਗੇ ਮੁਲਾਜ਼ਮਾਂ ਕਰਨ ਤੁਸੀਂ ਆਪ ਹੀ ਜਾਣਾ ਪੈਣਾ ਵਾ। ਤੇ ਫਿਰ ਸਾਨੂੰ
ਕਿਸ ਦਿਨ ਦੀ ਗੱਲ ਹੈ ਜੀ, ਕਿਹੜੀਆਂ ਸੱਟਾਂ ਲੱਗੀਆਂ?
ਇਹ ਮੰਗਲਵਾਰ ਦੀ ਗੱਲ ਹੈ ਜੀ।
ਅੱਛਾ ਜੀ।
ਮੰਗਲਵਾਰ ਦੀ ਰਾਤ।
ਹੁਣ ਤੱਕ ਕਿ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਨਾਂ ਨੇ?
ਨਾ ਨਾ ਸਰ, ਕੋਈ ਨਹੀਂ ਆ, ਇੱਕ ਪੁਲਿਸ ਵਾਲਾ ਵੀ ਉਹਨਾਂ ਨੂੰ ਫੜਨ ਨਹੀਂ ਆਇਆ, ਨਾ ਕੋਈ ਉਹਨਾਂ ਤੇ ਕੋਈ ਕਾਰਵਾਈ। ਉਹ ਸਾਹਮਣੇ ਸਾਹਮਣੇ ਫੜਦੇ ਜੇ, ਨਾ ਕੋਈ ਗੱਲ ਨਾ ਬਾਤ। ਅਸੀਂ ਤਾਂ ਰੋ ਰੋ ਕੇ ਥੱਕ ਗਏ ਆ।
ਕਾਰਨ ਕੀ ਸਮਝਦੇ ਕਿਹੜਾ ਪੁਲਿਸ ਉਹਨਾਂ ਦੀ ਕਾਰਵਾਈ ਨਹੀਂ?
ਹਾਂਜੀ।
ਕਾਰਨ ਕੀ ਸਮਝਦੇ ਕਿਹੜੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ?
ਸਰ, ਇਹ ਕਾਰਨ ਹੈਗਾ ਵਾ, ਉਹ ਵੇਚਦੇ ਆ ਸ਼ਰਾਬ, ਨਸ਼ਾ ਵੇਚਦੇ ਆ।
ਹੂੰ।
ਉਹ ਦੇਬੂ ਹੈ ਨਾ ਜਿਹੜਾ, ਉਹ ਨਸ਼ਾ ਵੇਚਦਾ, ਗਲੀ ਦੇ ਵਿੱਚ ਸਰੇਆਮ ਵੇਚਦਾ ਵਾ। ਉਹ ਮਹੀਨਾ ਲੈਣ ਆਉਂਦੇ ਆ, ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ, ਤੇ ਉਹਨੂੰ ਭਾ- ਕੋਈ ਵੀ ਕੰਪਲੇਂਟ ਹੋਵੇ, ਦੇਬੂ ਨੂੰ ਫੜਨ ਨੂੰ ਉਹ ਆਉਂਦੇ ਹੀ ਨਹੀਂ ਆ। ਠੀਕ ਹੈ ਜੀ। ਜੇ ਅਸੀਂ ਕਹਿੰਦੇ ਵੀ ਆ ਤੇ ਉਹ ਆ ਵੀ ਜਾਂਦੇ ਨਾ, ਪਹਿਲਾਂ ਦੇਬੂ ਨੂੰ ਫੋਨ ਕਰ ਦਿੰਦੇ ਵੀ ਅਸੀਂ ਆਉਂਦੇ, ਤਾਂ ਉਹ ਆਪੇ ਭੱਜ ਭੁੱਜ ਕੇ ਤੇ ਕਿਸੇ ਆਸੇ ਪਾਸੇ ਚਲ ਜਾਂਦੇ ਜੇ।
ਹੂੰ।
ਇਸ ਕਰਕੇ ਤੇ ਉਹਨਾਂ ਨੂੰ ਕੋਈ
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਪ੍ਰਸ਼ਾਸਨ, ਸਰਕਾਰ ਨੂੰ ਮੰਗ ਕੀ ਕਰਦੇ ਹੋ?
ਅਸੀਂ ਸਰ ਇਹੋ ਕਹਿੰਦੇ ਆ ਵੀ ਸਾਡੇ ਤੇ ਇਦਾਂ ਹੁੰਦਾ ਰਿਹਾ, ਮੇਰੀਆਂ ਨੌਜਵਾਨਾਂ ਕੁੜੀਆਂ ਜਿੱਦਾਂ ਸਾਨੂੰ ਘੇਰ ਲਿਆ ਵਾ, ਜਿੱਦਾਂ ਫੜ ਲਿਆ ਜੇ, ਸ- ਅਸੀਂ ਸਰ ਬਾਹਰ ਧੱਕੇ ਖਾਂਦੇ ਰਹੇ। ਮਗਰੋਂ ਮੇਰੀਆਂ ਕੁੜੀਆਂ ਦਾ ਬੂਹਾ ਵੀ ਇਹਨਾਂ ਨੇ ਸਾਰੀ ਰਾਤ ਤੋੜਿਆ ਇਹਨਾਂ ਦੇ ਮੁੰਡਿਆਂ ਨੇ, ਉਹ ਵੀ ਨਿਸ਼ਾਨ ਮੇਰੇ ਕੋਲ, ਫੋਟੋਆਂ ਖਿੱਚੀਆਂ ਨੇ।
ਹਾਂਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਜੀ?
ਸਰ, ਮੈਂ ਸਰਕਾਰ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਜਿੱਦਾਂ ਸਾਡੇ ਤੇ ਹਮਲਾ ਕੀਤਾ ਗਿਆ, ਸਾਨੂੰ ਇਸ ਗੱਲ ਦਾ ਇਨਸਾਫ ਮਿਲੇ ਕਿ ਕੱਲ੍ਹ ਨੂੰ ਮੇਰੀਆਂ ਕੁੜੀਆਂ ਨੂੰ ਜਾਂ ਮੇਰੇ ਬੰਦੇ ਨੂੰ ਜਾਂ ਮੈਨੂੰ ਆਉਂਦੇ ਜਾਂਦੇ ਨੂੰ, ਅਸੀਂ ਵੀ ਮਿਹਨਤ ਕਰਕੇ ਕਮਾਈ ਕਰਕੇ ਖ- ਖਾਂਦੇ ਹਾਂ, ਆਉਂਦਿਆਂ ਜਾਂਦਿਆਂ ਨੂੰ ਨੁਕਸਾਨ ਪਹੁੰਚਾਉਣਗੇ ਜਾਂ ਸਾਨੂੰ ਸੱਟ ਫੇਟ ਲਾਉਣਗੇ, ਘਰੇ ਬੂਹੇ ਤੋੜਨ ਤੱਕ ਆ ਗਏ। ਜੇ ਮੇਰੀਆਂ ਕੁੜੀਆਂ ਨੂੰ ਕੋਈ ਅਵੀ ਤਵੀ ਗੱਲ ਹੋ ਗਈ ਤੇ ਫਿਰ ਇਹੋ ਹੀ ਬੰਦੇ ਜ਼ਿੰਮੇਵਾਰ ਹੋਣਗੇ ਇਸ ਗੱਲ ਦਾ।
ਠੀਕ ਹੈ ਜੀ। ਹਾਂਜੀ।
ਉਹ ਮੇਰੇ ਮੰਮੀ ਦੇ ਹੱਥੀਂ ਪਏ ਸੀ ਸਾਰੇ। ਮੈਂ ਮੰਮੀ ਨੂੰ ਮੇਰੀ ਨੂੰ ਬਚਾਉਣ ਆਈ ਆ, ਮੇਰੇ ਮੰਮਾ ਨੀਚੇ ਡਿੱਗ ਗਏ ਤੇ ਮੁੜ ਕੇ ਮੇਰੇ ਹੱਥੀਂ ਪੈ ਗਏ। ਮੈਨੂੰ ਬਹੁਤ ਮਤਲਬ ਸੱਟਾਂ ਲਾਈਆਂ ਹੋਈਆਂ ਉਹਨਾਂ ਨੇ, ਢਿੱਡ 'ਚ ਲੱਤਾਂ ਮਾਰੀਆਂ ਵਗੈਰਾ ਵਾ, ਥੱਪੜ ਮਾਰੇ।
ਕਿੰਨਾਂ ਨੇ ਮਾਰੇ ਜੀ?
ਦੇਬੂ ਤੇ ਦੇਬੂ ਦੇ ਮੁੰਡੇ ਹਨੀ ਨੇ।
ਅੱਛਾ ਜੀ।
ਹਾਂਜੀ।
ਤੁਸੀਂ ਮੰਮੀ ਨੂੰ ਬਚਾਉਣ ਗਏ ਸੀ ਜਦੋਂ ਹੱਥੀਂ ਪਏ?
ਹਾਂਜੀ, ਮੈਂ ਮੰਮੀ ਨੂੰ ਬਚਾਉਣ ਗਈ ਸੀ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਮੰਮੀ ਦੇ ਫਿਰ ਦੁਆਲੇ ਹੋ ਕੇ ਉਹਨਾਂ ਦੇ ਸਿਰ ਸੁਰ ਫਾੜਿਆ ਹੈਗਾ ਮੰਮਾ ਦਾ ਮੇਰੇ ਦਾ, ਤੇ ਮੈਂ ਸਾਈਡ ਤੇ ਹੋ ਕੇ ਵੀਡੀਓ ਬਣਾਉਣ ਲੱਗੀ। ਜਦੋਂ ਮੈਂ ਵੀਡੀਓ ਬਣਾਉਣ ਲੱਗੀ, ਮੇਰੇ ਹੱਥੋਂ ਫੋਨ ਖੋਹ ਕੇ ਦੇਬੂ ਭੱਜ ਗਿਆ।
ਅੱਛਾ ਜੀ, ਫਿਰ ਥਾਣੇ ਗਏ ਸੀ ਤੁਸੀਂ?
ਹਾਂਜੀ, ਥਾਣੇ ਗਏ। ਥਾਣੇ ਜਾਣ ਤੋਂ ਬਾਅਦ ਹੀ ਆ ਕੇ ਇਹ ਗੱਲਾਂ ਹੋਈਆਂ।
ਨਹੀਂ ਨਹੀਂ, ਕਦੋਂ ਸੱਟਾਂ ਲੱਗੀਆਂ ਫਿਰ ਥਾਣੇ ਗਏ, ਉਹ ਪਿੱਛੇ ਵੀ ਆਏ ਸੀ ਕਿ ਤੁਹਾਡੇ?
ਹਾਂਜੀ, ਜਦੋਂ ਅਸੀਂ ਥਾਣੇ ਗਏ ਆ, ਉਹ ਸਾਡੇ ਪਿੱਛੇ ਆਏ ਆ ਦਾਤਰ ਵਗੈਰਾ ਲੈ ਕੇ, ਅ, ਗੱਡੀ 'ਚ ਸਾਡਾ ਪਿੱਛਾ ਕੀਤਾ। ਫਿਰ ਅਸੀਂ ਲੁਕੇ ਵੀ ਹੈਗੇ ਆ ਤੇ ਉਸ ਤੋਂ ਬਾਅਦ ਸਾਈਡ 'ਤੇ ਹੋਣ ਤੋਂ ਬਾਅਦ ਅਸੀਂ ਆਪਣਾ ਮੀਡੀ ਉਸ ਤੋਂ ਬਾਅਦ ਸਾਈਡ ਤੋਂ ਹੋਣ ਤੋਂ ਬਾਅਦ ਨਾ ਅਸੀਂ ਆਪਣਾ ਮੰਮੀ ਦਾ ਮੈਡੀਕਲ ਕਰਵਾ ਕੇ ਲਿਆਏ ਸੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਮੈਂ ਇਹੀ ਕਹਿ ਰਹੀ ਹਾਂ, ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਠੀਕ ਹੈ ਜੀ। ਅ, ਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਸੁਰਿੰਦਰ ਕੁਮਾਰ ਭੱਟੀ ਹੈ ਜੀ। ਔਰ ਸਭ ਤੋਂ ਪਹਿਲੇ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਡੇ ਕੋਲ ਇੱਕ ਮਸਲਾ ਆਇਆ ਜੀ ਕਿ ਆਪਣੇ ਮੈਡਮ ਸਾਡੇ ਕੋਲ ਆਏ ਆ ਇੱਕ ਬੱਚੇ ਤੋਂ ਲੜਾਈ ਹੋਈ ਸੀ, ਠੀਕ ਹੈ ਜੀ। ਥਾਣੇ ਦੇ ਵਿੱਚ ਜਿਹੜੀ ਇਹਨਾਂ ਨੇ ਜਾ ਕੇ ਰਿਪੋਰਟ ਵਗੈਰਾ ਦਿੱਤੀ ਆ। ਉਸ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਜਿਹੜੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਉਹ ਬੰਦੇ ਦੇ ਨਾਲ ਇਹਨਾਂ ਦਾ ਝਗੜਾ ਹੋਇਆ ਵਾ, ਉਹ 'ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਗਰ ਉਸ ਬੰਦੇ ਤੇ ਕਾਰਵਾਈ ਨਾ ਕੀਤੀ ਤੇ ਅਸੀਂ ਜਿਹੜਾ ਵਾ ਸੰਘਰਸ਼ ਜਿਹੜਾ ਉਹ ਤਿੱਖਾ ਕਰ ਦਾਂਗੇ ਤੇ ਅਸੀਂ ਚਾਹਾਂਗੇ ਕਿ ਆਪਾਂ ਧਰਨਾ ਵੀ ਲਾ ਸਕਦੇ ਹਾਂ ਅਗਰ ਉਸ 'ਤੇ ਕਾਰਵਾਈ ਨਾ ਕੀਤੀ ਗਈ। ਤੇ ਅਸੀਂ ਮੀਡੀਆ ਰਾਏ ਇਹ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਜਿਹੜੀ ਆ ਉਸ ਬੰਦੇ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ। ਸਰ, ਇੱਕ ਕੰਪਲੇਂਟ ਆਈ ਹੋਣੀ ਰਾਜਿੰਦਰ ਕੌਰ ਦੇ ਨਾਂ ਤੇ, ਕੀ ਮਾਮਲਾ?
ਅ, ਹਾਂਜੀ, ਇੱਕ ਪਰਸੋਂ ਨਾਈਟ ਨਾ ਤੇਈ ਚੌਵੀ ਦੀ ਦਰਮਿਆਨੀ ਰਾਤ ਇੱਕ ਲੇਡੀਜ਼ ਰਾਜਵਿੰਦਰ ਕੌਰ ਹੈ, ਉਹਨਾਂ ਬਾਰਾਂ ਨੰਬਰ ਗਲੀ ਦੀ ਹੈ, ਰਾਤ ਇੰਜਰਡ ਹੋਈ, ਸਾਡੇ ਪਾਸ ਪੁਲਿਸ ਸਟੇਸ਼ਨ ਕੰਪਲੇਂਟ ਕਰਨ ਆਈ ਸੀ। ਕੋਈ ਨੇਬਰ ਨਾਲ ਉਹਨਾਂ ਦਾ ਝਗੜਾ ਹੋਇਆ ਸੀ ਛੋਟੇ ਬੱਚੇ ਤੋਂ, ਅਤੇ ਅਸੀਂ ਉਹਦਾ ਮੈਡੀਕਲ ਵਗੈਰਾ ਡਾਕਟਰ ਜਿਹੜਾ ਸੀ ਉਹ ਜਾਰੀ ਕਰਤਾ ਸੀ ਅਤੇ ਉਹਦੇ ਐਮ ਐਲ ਆਰ ਹਾਲੇ ਤੱਕ ਸਾਡੇ ਕੋਲ ਰਿਸੀਵ ਨਹੀਂ ਹੋਈ।
ਹੂੰ।
ਜੋ ਵੀ ਉਹਦੇ ਅਕੋਰਡਿੰਗ ਕਾਰਵਾਈ ਜਿਹੜੀ ਬਣਦੀ ਉਹ ਅਸੀਂ ਅਮਲ ਵਿੱਚ ਲਿਆ ਰਹੇ ਹਾਂ ਅਤੇ ਹਾਲੇ ਐਮ ਐਲ ਆਰ ਜਿਹੜੀ ਉਹ ਹਾਲੇ ਵਸੂਲ ਨਹੀਂ ਹੋਈ ਹੈ।
ਵਸੂਲ ਹੋਣ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ, ਜੋ ਵੀ ਆ ਇਹ ਪੁਲਿਸ ਜਿਹੜੀ ਆ ਉਹ ਆਪਣਾ ਜੋ ਬਣਦਾ ਕਾਰਵਾਈ ਜ਼ਰੂਰ ਕਰੇਗੀ।
ਅ, ਸਰ, ਕਿੰਨੇ ਬੰਦਿਆਂ ਦੇ ਖਿਲਾਫ ਉਹਨਾਂ ਨੇ ਕੰਪਲੇਂਟ ਕੀਤੀ?
ਇਹ this is the part of investigation. ਇਹ ਮੌਕੇ 'ਤੇ ਜਾ ਕੇ ਦਰਿਆਫਤ ਸਾਰੀ ਕਰਕੇ ਅਸੀਂ ਜਿਹੜੀ ਆ ਜੋ ਵੀ ਸਟੇਟਮੈਂਟ ਰਿਕਾਰਡ ਕਰਾਉਣਗੇ, ਉਹਦੇ ਅਕੋਰਡਿੰਗ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ। ਲਿਖਾਉਣ ਨੂੰ ਲੋਕੀ ਕਾਫੀ ਲੋਕਾਂ ਦਾ ਨਾਂ ਲਿਖਾਉਣ ਦਿੰਦੇ ਨੇ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੀਦਾ ਤਾਂ ਕੋਈ ਇੱਕ ਦੋ ਜਾਣੇ ਹੁੰਦੇ ਨੇ। ਹੁਣ ਬ ਛੋਟੇ ਬੱਚੇ ਤੋਂ ਤੇ ਝਗੜਾ ਹੋਇਆ, ਉੱਧਰ ਰਾਤ ਅਸੀਂ ਮੌਕੇ 'ਤੇ ਗਏ ਸੀ ਅਤੇ ਹੁਣ ਫਰਦਰ ਜੋ ਵੀ ਆ ਅਸੀਂ ਇਹਦੇ ਰਿਗਾਰਡਿੰਗ ਜੋ ਸਾਹਮਣੇ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਜੋ ਸੱਚਾਈ ਸਾਹਮਣੇ ਲੈ ਕੇ ਆਵਾਂਗੇ ਔਰ ਜੋ ਬਣਦੀ ਕਾਰਵਾਈ ਕੀਤੀ ਜਾਏ।
ਹੂੰ। ਠੀਕ।